ਆਹ ਦੇਖ ਲਓ ਕਿਵੇਂ ਬੱਸ ਦਾ ਡਰਾਈਵਰ ਬੱਸ ਦੀ ਜਾਨ ਨੂੰ ਪਾ ਰਿਹਾ ਸੀ ਜ਼ੋਖਮ ਦੇ ਵਿੱਚ, ਤਾਂ ਸਾਹਮਣੇ ਸੀਟ ਤੇ ਬੈਠੇ ਕਿਸੇ ਵੱਲੋਂ ਬਣਾ ਲਈ ਗਈ ਵੀਡੀਓ ਤੇ ਸੋਸ਼ਲ ਮੀਡੀਆ ਦੇ ਉੱਤੇ ਕਰ ਦਿੱਤੀ ਵਾਇਰਲ। ਜ਼ਰਾ ਤੁਸੀਂ ਵੀ ਦੇਖੋ ਕਿ ਕਿਵੇਂ ਬੱਸ ਦੇ ਡਰਾਈਵਰ ਦੀ ਅਣਗਹਿਲੀ ਸਾਹਮਣੇ ਆਈ ਤੇ ਲੋਕਾਂ ਦੀ ਜਾਨ ਦੇ ਨਾਲ ਖੇਡਦਾ ਹੋਇਆ ਨਜ਼ਰ ਆਇਆ, ਕਿਉਂਕਿ ਡਰਾਈਵਰ ਮੋਬਾਈਲ ਦੇ ਉੱਤੇ ਰੀਲਾਂ ਦੇਖਣ ਦੇ ਵਿੱਚ ਮਸਤ ਸੀ, ਜਦ ਕਿ ਗੱਡੀ ਸੜਕ ਦੇ ਉੱਤੇ ਜਾ ਰਹੀ ਹੈ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਬੱਸ ਦੇ ਡਰਾਈਵਰ ਦੀ ਲਾਪਰਵਾਹੀ ਭਰੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬੱਸ ਦਾ ਡਰਾਈਵਰ ਇੱਕ ਹੱਥ ਦੇ ਨਾਲ ਬੱਸ ਚਲਾ ਰਿਹਾ ਤੇ ਦੂਸਰੇ ਹੱਥ ਦੇ ਨਾਲ ਮੋਬਾਈਲ ਦੇ ਵਿੱਚ ਰੀਲਾਂ ਦੇਖਦਾ ਹੋਇਆ ਨਜ਼ਰ ਆਇਆ ਤੇ ਵੀਡੀਓ ਵਾਇਰਲ ਹੋਈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਈ ਹੈ ਅਤੇ ਉਸ ਬੱਸ ਦੇ ਡਰਾਈਵਰ ਨੂੰ ਬਦਲ ਦਿੱਤਾ, ਜਿਸ ਦੀ ਜਾਣਕਾਰੀ ਆਕਾਸ਼ ਕੁਮਾਰ ਸੁਪਰਡੈਂਟ ਪੀਆਰਟੀਸੀ ਵੱਲੋਂ ਸਾਂਝੀ ਕੀਤੀ ਗਈ।
ਜਦੋਂ ਹੀ ਇਸ ਬਾਰੇ ਸਾਨੂੰ ਪਤਾ ਲੱਗਾ, ਮੈਨੇਜਮੈਂਟ ਨੂੰ ਪਤਾ ਲੱਗਾ, ਤਾਂ ਇਸ ਤੇ ਕਾਰਵਾਈ ਕਰਦੇ ਹੋਏ ਇਸ ਡਰਾਈਵਰ ਨੂੰ ਰੂਟ ਤੋਂ ਉਤਾਰ ਲਿਆ ਗਿਆ ਹੈ। ਇਹ ਬੱਸ ਬਠਿੰਡੇ ਤੋਂ ਚੰਡੀਗੜ੍ਹ ਜਾ ਰਹੀ ਸੀਗੀ ਤੇ ਪਟਿਆਲੇ ਜਦੋਂ ਪੁੱਜੀ, ਇਸ ਬੱਸ ਨੂੰ ਡਰਾਈਵਰ ਨੂੰ ਰੂਟ ਤੋਂ ਉਤਾਰ ਲਿਆ ਤੇ ਇਸ ਦੀ ਜਗ੍ਹਾ ਤੇ ਨਵਾਂ ਡਰਾਈਵਰ ਭੇਜਿਆ ਗਿਆ ਤੇ ਇਸ ਡਰਾਈਵਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਨਾਮ ਕੀ ਹੈ ਸਰ ਇਸ ਦਾ?
ਇਸ ਡਰਾਈਵਰ ਦਾ ਨਾਮ ਹੈ ਬਲਵੀਰ ਸਿੰਘ।
ਬੱਸ ਨੰਬਰ?
ਬੱਸ ਨੰਬਰ ਹੈ ਇਕਾਨਵੇਂ ਨੱਬੇ।
ਅੱਛਾ ਸਰ, ਕਾਫੀ ਵੀਡੀਓ ਇਸ ਤਰ੍ਹਾਂ ਦੀ ਦੇਖੀ ਜਾਂਦੀ ਹੈ ਕਿ ਵੀਡੀਓ ਤੇ ਡਰਾਈਵਰ ਫੋਨ ਸੁਣਦਾ ਜਾ ਰਿਹਾ ਜਾਂ ਵੀਡੀਓ ਰੀਲਾਂ ਦੇਖਦਾ ਜਾ ਰਿਹਾ। ਕਾਫੀ ਇਸ ਤਰ੍ਹਾਂ ਦੀ ਵੀਡੀਓ ਪਹਿਲਾਂ ਵੀ ਵਾਇਰਲ ਹੋਈ ਹੈ।
ਜੀ
ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ ਜੀ?
ਅਗਰ ਜੇਕਰ ਫਿਰ ਵੀ ਇਸ ਤਰ੍ਹਾਂ ਦੀ ਅੱਗੇ ਤੋਂ ਕਿਸੇ ਡਰਾਈਵਰ ਦੀ ਕੰਪਲੇਂਟ ਪਾਈ ਜਾਂਦੀ ਹੈ ਤਾਂ ਉਸ ਤੇ ਸਖਤ ਤੋਂ ਸਖਤ ਮਹਿਕਮਾਨਾ ਕਾਰਵਾਈ ਕੀਤੀ ਜਾਏਗੀ ਤੇ ਸਾਰੇ ਡਰਾਈਵਰਾਂ ਨੂੰ ਸਖਤ ਹਦਾਇਤ ਦੁਬਾਰਾ ਤੋਂ ਵੀ ਕੀਤੀ ਜਾਂਦੀ ਹੈ ਕਿ ਡਰਾਈਵਿੰਗ ਦੌਰਾਨ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਮੋਬਾਈਲ ਜਾਂ ਰੀਲਾਂ ਨਾ ਦੇਖਿਆ ਜਾਣ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਸਰ ਇਹ ਜਿਹੜਾ?
ਇਸ ਡਰਾਈਵਰ ਨੂੰ ਇੱਕ ਵਾਰ ਰੂਟ ਤੋਂ ਉਤਾਰ ਲਿਆ ਗਿਆ ਹੈ, ਉਸ ਤੋਂ ਅੱਗੇ ਜੋ ਵੀ ਵਿਭਾਗੀ ਕਾਰਵਾਈ ਹੋਊਗੀ ਉਹ ਇਸ ਦੇ ਖਿਲਾਫ ਕੀਤੀ ਜਾਏਗੀ।
ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀ ਸਰ?
ਇਹ ਕਾਫੀ ਟਾਈਮ ਤੋਂ ਕੰਮ ਕਰ ਰਿਹਾ, ਲਗਭਗ ਸੱਤ ਅੱਠ ਸਾਲਾਂ ਤੋਂ ਕੰਮ ਕਰ ਰਿਹਾ।
ਸਰਕਾਰੀ ਹੈ ਸਰ ਇਹ?
ਨਹੀਂ, ਇਹ ਕੰਟਰੈਕਟ ਤੇ ਹੈ।
ਖੈਰ ਦੇਖਿਆ ਜਾਵੇ ਤਾਂ ਇਹ ਜਿਹੀਆਂ ਅਣਗਹਿਲੀਆਂ ਕਰਕੇ ਹੀ ਬੱਸਾਂ ਹਾਦਸੇ ਦਾ ਸ਼ਿਕਾਰ ਹੁੰਦੀਆਂ ਨੇ। ਇਸ ਕਰਕੇ ਬੱਸ ਡਰਾਈਵਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਉਹ ਇਕੱਲੇ ਨਹੀਂ ਬਲਕਿ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਹੈ, ਘੱਟੋ ਘੱਟ ਉਹਨਾਂ ਦੀ ਜਾਨ ਦੀ ਪਰਵਾਹ ਜ਼ਰੂਰ ਕਰ ਲੈਣ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।